ਨੂਰੇ, ਮੈਥੋਂ ਨਹੀਂ ਪੱਕਦਾ ਤੁਹਾਡਾ ਲੰਗਰ, ਮੈਥੋਂ ਨਹੀਂ ਸਾਰੇ ਟੱਬਰ ਦੀਆਂ ਰੋਟੀਆਂ ਪੱਕਦੀਆਂ। ਮੈਂ ਨੌਕਰ ਨਹੀਂ ਲੱਗੀ ਹੋਈ ਤੁਹਾਡੀ ਸਾਰੇ ਟੱਬਰ ਦੀ। ਆਪੇ ਕਰ ਲਿਆ ਕਰੋ ਸਾਰਾ ਕੁਝ, ਪਕਾਵੋ ਤੇ ਖਾਵੋ।
ਹੁਣ ਕੀ ਹੋਇਆ?
ਆਪਦੇ ਪਿਓ ਨੂੰ ਪੁੱਛ ਜਾ ਕੇ, ਉਹਨੇ ਮੈਨੂੰ ਕਦੇ ਚੱਜ ਦਾ ਸੂਟ ਲੈ ਕੇ ਦਿੱਤਾ?
ਤੁਸੀਂ ਜਾਂਦੇ ਤਾਂ ਰਹਿੰਦੇ ਹੋ ਬਾਜ਼ਾਰ, ਤੁਹਾਡੇ ਕੋਈ ਸੂਟ ਪਸੰਦ ਹੀ ਨਹੀਂ ਆਉਂਦਾ, ਹੁਣ ਅਸੀਂ ਕੀ ਕਰੀਏ?
ਨੂਰੇ, ਬਾਜ਼ਾਰ ਦੇ ਵਿੱਚ ਸਾਰੇ ਇੱਕੋ ਤਰ੍ਹਾਂ ਦੇ ਸੂਟ ਪਏ ਆ, ਇੱਕੋ ਜਿਹੀ ਡਿਜ਼ਾਈਨ ਆ, ਸਾਰੇ ਉਹੀ ਦਿਖਾਈ ਜਾਂਦੇ ਆ। ਜੇ ਹੁਣ ਨਹੀਂ ਪਸੰਦ ਆਉਂਦਾ ਫਿਰ ਹੁਣ ਮੈਂ ਕੀ ਕਰਾਂ?
ਹੁਣ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ?
ਆਪਦੇ ਪਿਓ ਨੂੰ ਪੁੱਛ ਜਾ ਕੇ।
ਪਾਪਾ ਯਾਰ, ਮੰਮਾ ਦੀ ਗੱਲ ਸੁਣ ਲਓ।
ਹੁਣ ਕੀ ਹੋ ਗਿਆ?
ਚਲੋ ਮੰਮਾ ਦੀ ਗੱਲ ਸੁਣੋ ਜਾ ਕੇ।
ਮੈਂ ਆਪਦਾ ਕੰਮ ਕਰਦਾ ਵਾਂ, ਮੇਰੇ ਕੋਲ ਟਾਈਮ ਨਹੀਂ ਹੈਗਾ ਹਲੇ, ਉਧਰ ਜਾਓ ਤੁਸੀਂ।
ਹਾਂ, ਜਦੋਂ ਮੈਂ ਕੋਈ ਗੱਲ ਕਰਨੀ ਹੁੰਦੀ ਹੈ ਨਾ, ਉਦੋਂ ਕੋਈ ਟਾਈਮ ਨਹੀਂ ਹੁੰਦਾ ਕਿਸੇ ਕੋਲੇ। ਲੋਕਾਂ ਲਈ ਬਥੇਰਾ ਟਾਈਮ ਹੈਗਾ ਇਹਦੇ ਕੋਲੇ।
ਦੱਸੋ ਯਾਰ, ਕੀ ਮਸਲਾ ਕੀ ਆ ਇਹ? ਕੀ ਹੋ ਗਿਆ ਹੁਣ?
ਪਾਪਾ ਯਾਰ, ਮੰਮਾ ਨੂੰ ਨਵੇਂ ਡਿਜ਼ਾਈਨ ਦਾ ਸੂਟ ਲੈ ਕੇ ਦੇਵੋ, ਜਿੱਥੋਂ ਮਰਜ਼ੀ ਪੈਦਾ ਕਰੋ।
ਇਹ ਕਿੱਡੀ ਕੁ ਗੱਲ ਆ? ਫਠੂਰ ਚਲੇ ਜਾਓ, ਉੱਥੇ ਜਾ ਕੇ ਕਰ ਲਓ ਪਸੰਦ ਜਾ ਕੇ ਡਿਜ਼ਾਈਨ ਤੁਸੀਂ।
ਚਲੋ ਮੰਮਾ, ਆਪਾਂ ਸੂਟਾਂ ਦੀ ਡਿਜ਼ਾਈਨ ਦੇਖ ਕੇ ਆਈਏ।
ਆਪਦੇ ਪਿਓ ਨੂੰ ਵੀ ਲੈ ਲੈ ਨਾਲ, ਜੇ ਆਪਾਂ ਨੂੰ ਜ਼ਿਆਦਾ ਰੇਟ ਲਾ ਲਿਆ ਉਹਨਾਂ ਨੇ ਫੇਰ।
ਪਾਪਾ, ਮੰਮਾ ਕਹਿੰਦੇ ਜੇ ਉਹਨਾਂ ਨੇ ਰੇਟ ਜ਼ਿਆਦਾ ਲਾ ਲਿਆ ਫਿਰ?
ਕੋਈ ਰੇਟ ਜ਼ਿਆਦਾ ਨਹੀਂ ਲਾਉਂਦੇ ਉਹ, ਵਧੀਆ ਰੇਟ ਲਾਉਣਗੇ, ਸਸਤੀ ਦੇਣਗੇ ਤੁਹਾਨੂੰ। ਉਹ ਆਪ ਕੰਮ ਕਰਕੇ ਤਿਆਰ ਕਰਕੇ ਦਿੰਦੇ ਆ ਉਹ ਸੂਟ। ਐਂ ਥੋੜੀ ਉਹ ਕਿਤੇ ਖਰੀਦ ਕੇ ਦਿੰਦੇ ਆ ਜਾਂ ਕਿਤੋਂ ਲੈ ਕੇ ਆਉਂਦੇ ਆ। ਉਹਨਾਂ ਨੇ ਆਪ ਮਸ਼ੀਨ ਲਾਈ ਆ ਸੂਟਾਂ ਦੀ ਕਢਾਈ ਕਰਨ ਵਾਲੀ। ਉਹ ਕਿਵੇਂ ਤੁਹਾਨੂੰ ਰੇਟ ਜ਼ਿਆਦਾ ਲਾ ਲੈਣਗੇ? ਬਾਕੀ ਉਹ ਪ੍ਰਧਾਨ ਜੀ ਇੰਨੇ ਵਧੀਆ ਇਨਸਾਨ ਨੇ, ਉਹ ਰੇਟ ਜ਼ਿਆਦਾ ਲਾ ਹੀ ਨਹੀਂ ਸਕਦੇ ਕਿਸੇ ਵੀ ਹਿਸਾਬ ਨਾਲ। ਤੁਸੀਂ ਇਹ ਚੀਜ਼ ਦੇ ਬੇਚਿੰਤ ਹੋ ਜਾਓ, ਬੇਫਿਕਰ ਹੋ ਜਾਓ, ਬਿਲਕੁਲ ਤੁਹਾਨੂੰ ਸਹੀ ਰੇਟ ਤੇ ਹੀ ਸੂਟ ਲਾਉਣਗੇ ਉਹ। ਬਿਲਕੁਲ ਉਹ ਕੋਈ ਜ਼ਿਆਦਾ ਰੇਟ ਨਹੀਂ ਲਾਉਂਦੇ। ਤੁਸੀਂ ਜਾ ਕੇ ਲੈ ਆਓ, ਮੇਰੇ ਕੋਲੇ ਕੰਮ ਕਾਫੀ ਜ਼ਿਆਦਾ ਆ। ਤੁਸੀਂ ਇਸ ਚੀਜ਼ ਦੇ ਦਿਮਾਗ ਦੇ ਵਿੱਚੋਂ ਗੱਲ ਹੀ ਕੱਢ ਦਿਓ ਕਿ ਤੁਹਾਨੂੰ ਰੇਟ ਜ਼ਿਆਦਾ ਲੱਗ ਜਾਊਗਾ। ਮੇਰੀ ਤਸੱਲੀ ਆ ਪੂਰੀ।
ਚਲੋ ਉਠੋ, ਹੁਣ ਸੂਟ ਲੈ ਕੇ ਦਿਓ।
ਤੁਸੀਂ ਸਾਰੇ ਟੱਬਰ ਨੇ ਜਾਨ ਖਾ ਲਈ ਮੇਰੀ। ਚਲੋ ਹੋਵੋ ਤਿਆਰ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਬਾਤ ਹੈ ਯਾਰ, ਤੁਸੀਂ ਤਾਂ ਕੱਪੜੇ ਦਾ ਕੰਮ ਕਰ ਲਿਆ ਹੈ?
ਕੀ ਹਾਲ ਹੈ ਜੀ? ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਬਹੁਤ ਵਧੀਆ ਗੱਲ।
ਹਾਂਜੀ ਹਾਂਜੀ।
ਅਸੀਂ ਸਾਰੇ ਪਾਸੇ ਘੁੰਮ ਕੇ ਆਏ ਆ।
ਠੀਕ ਹੈ ਜੀ।
ਸਾਨੂੰ ਮੈਡਮ ਕਹਿੰਦੇ ਜਿੱਥੇ ਮਿਲਦਾ ਸੂਟ ਡਿਜ਼ਾਈਨ ਸਾਰੇ ਇੱਕੋ ਜਿਹੇ ਮਿਲਦੇ ਆ।
ਠੀਕ ਹੈ ਜੀ।
ਸਾਨੂੰ ਦੱਸਿਆ ਸੀ ਮੇਰੇ ਕਿਸੇ ਮਿੱਤਰ ਪਿਆਰੇ ਨੇ, ਕਹਿੰਦੇ ਪ੍ਰਧਾਨ ਜੀ ਨੇ ਆਪ ਹੀ ਕਢਾਈ ਦਾ ਕੰਮ ਕਰਦੇ ਤੇ ਆਪ ਹੀ ਸੂਟ ਤਿਆਰ ਕਰਦੇ ਆ ਸਾਰੇ।
ਬਿਲਕੁਲ ਜੀ।
ਦਿਖਾਓ ਡਿਜ਼ਾਈਨ ਫਿਰ।
ਲਿਓ ਜੀ, ਦਿਖਾਓ ਜੀ ਡਿਜ਼ਾਈਨ। ਦੇਖੋ ਜੀ ਡਿਜ਼ਾਈਨ।
ਯਾਰ ਪ੍ਰਧਾਨ ਜੀ, ਵਾਕਈ ਡਿਜ਼ਾਈਨ ਵਾਕਈ ਬਹੁਤ ਸੋਹਣੇ ਆ। ਕੀ ਬਾਤ ਹੈ ਯਾਰ। ਇਹਦਾ ਪ੍ਰਧਾਨ ਜੀ ਐਂ ਲੱਗਦਾ ਯਾਰ ਜਿਵੇਂ ਬਣੇ ਬਣਾਏ ਖਰੀਦੇ ਹੁੰਦੇ ਆ ਤੁਸੀਂ ਸੂਟ।
ਨਹੀਂ ਵੀਰ ਜੀ, ਆਪਣੇ ਤਿਆਰ ਕੀਤੇ ਵੇ ਆ।
ਨਹੀਂ ਲੱਗਦੇ ਨਹੀਂ ਇਹਦਾ ਕੋਈ ਜ਼ਿਆਦਾ। ਤੁਸੀਂ ਕਾਫੀ ਵੱਡਾ ਪ੍ਰੋਜੈਕਟ ਲਾਇਆ ਲੱਗਦਾ ਕੋਈ।
ਹਾਂਜੀ, ਪ੍ਰੋਜੈਕਟ ਵੱਡਾ ਹੀ ਆ ਜੀ, ਲੱਗਦੇ ਨਹੀਂਗੇ, ਹੈ ਆਪਣੇ ਹੀ ਆ।
ਅੱਛਾ।
ਹਾਂ।
ਸਫਾਈ ਬਹੁਤ ਜ਼ਿਆਦਾ ਹੈ ਯਾਰ ਸੂਟਾਂ ਦੇ ਉੱਤੇ ਕਢਾਈ ਦੇ ਵਿੱਚ।
ਬਿਲਕੁਲ ਜੀ, ਸਫਾਈ ਹੋਣੀ ਆ ਜਦੋਂ ਨਿਊ ਮਸ਼ੀਨ ਆ।
ਹੈ ਅੱਛਾ, ਕਾਫੀ ਵੱਡੀ ਇਨਵੈਸਟਮੈਂਟ ਕੀਤੀ ਹੈ ਪ੍ਰਧਾਨ ਜੀ।
ਹਾਂਜੀ ਹਾਂਜੀ ਵੀਰ ਜੀ।
ਫਿਨਿਸ਼ਿੰਗ ਦੇਖੋ ਜੀ ਤੁਸੀਂ ਸੂਟ ਦੀ,
ਹਾਂਜੀ,
ਕਢਾਈ ਦੀ ਫਿਨਿਸ਼ਿੰਗ ਹੈ, ਤੁਸੀਂ ਦੇਖੋ ਵੀ।
ਚਲੋ ਪੁੱਛ
ਇਹ ਤਾਂ ਬਹੁਤ ਸੋਹਣੇ ਸੂਟ ਆ ਵੀਰ ਜੀ, ਕਢਾਈ ਬਹੁਤ ਸੋਹਣੀ ਆ।
ਬਿਲਕੁਲ ਜੀ।
ਇਦਾਂ ਦਾ ਕੱਪੜਾ ਤਾਂ ਮਿਲਦਾ ਹੀ ਨਹੀਂ ਸਾਨੂੰ ਉੱਥੋਂ ਜਗਰਾਉਂ ਤੋਂ। ਅਸੀਂ ਉੱਥੋਂ ਜਗਰਾਉਂ ਤੋਂ ਕੱਪੜੇ ਲੈਂਦੇ ਆ, ਪਰ ਇੱਕੋ ਹੀ ਤਰ੍ਹਾਂ ਦੀ ਵੈਰਾਈਟੀ ਦਿਖਾਈ ਜਾਂਦੇ ਆ ਉਹ ਸਾਰੇ।
ਅੱਛਾ ਜੀ। ਨਹੀਂ ਜੀ, ਸਾਡੇ ਕੋਲ ਤੁਹਾਨੂੰ ਵੱਖਰੀ ਵੱਖਰੀ ਮਿਲਣੀ ਹੈ ਜੀ, ਜਿਹੋ ਜਿਹੀ ਮਰਜ਼ੀ ਲਓ ਤੁਸੀਂ ਵੈਰਾਈਟੀ।
ਹਾਂਜੀ,
ਪ੍ਰਧਾਨ ਜੀ।
ਜਿੱਦਾਂ ਦੀ ਮਰਜ਼ੀ ਕਢਾਈ ਕਰਵਾ ਲਈਏ ਵੀਰ ਜੀ ਅਸੀਂ ਆਪਣੀ ਪਸੰਦ ਦੀ, ਜੇ ਨੈਟ ਤੋਂ ਡਾਊਨਲੋਡ ਤੁਹਾਨੂੰ ਕਰਕੇ ਦੇ ਦਈਏ ਡਿਜ਼ਾਈਨ।
ਬਿਲਕੁਲ ਜਿਹੋ ਜਿਹੀ, ਬਿਲਕੁਲ ਹੋ ਜੂ ਜੀ, ਉਹੀ ਡਿਜ਼ਾਈਨ ਤਿਆਰ ਕਰਕੇ ਦੇਵਾਂਗੇ ਤੁਹਾਨੂੰ, ਜਿਹੜਾ ਤੁਸੀਂ ਨੈੱਟ ਤੋਂ ਸਾਨੂੰ ਭੇਜਦੇ ਹੋ ਜਾਂ ਸਾਨੂੰ ਬਾਹਰੋਂ ਵੀ ਕਸਟਮਰ ਭੇਜਦੇ ਨੇ, ਅਸੀਂ ਉਹੀ ਤਿਆਰ ਕਰਕੇ ਭੇਜਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਕੱਪੜਾ ਫਿਰ ਵੀਰ ਜੀ ਜਿਹੜਾ ਤੁਸੀਂ ਕਢਾਈ ਲਈ ਆਹ ਯੂਜ਼ ਕਰਦੇ ਆ, ਤੁਸੀਂ ਖੁਦ ਆਪਦੇ ਕੋਲੋਂ ਹੀ ਕਰਦੇ ਆ ਜਾਂ ਅਸੀਂ ਵੀ ਦੇ ਸਕਦੇ ਤੁਹਾਨੂੰ ਕੱਪੜਾ ਲੈ ਕੇ?
ਹਾਂਜੀ। ਦੇਖੋ ਜੀ, ਗੱਲ ਐ ਵੀ ਚੁਆਇਸ ਆ, ਜੇ ਤੁਹਾਡੇ ਕੋਲ ਵੀ ਤੁਸੀਂ ਚਾਹੋਗੇ ਵੀ ਸਾਨੂੰ ਤਿਆਰ ਕਰਕੇ ਦੇ ਦਿਓ ਆਪਣੇ ਕੋਲੋਂ, ਅਸੀਂ ਆਪਣੇ ਕੋਲੋਂ ਦੇ ਦਾਂਗੇ।
ਠੀਕ ਹੈ ਜੀ,
ਜੇ ਕਹੋਗੇ ਵੀ ਸਾਡੇ ਕੋਲ ਕੱਪੜਾ ਹੈਗਾ, ਸਾਨੂੰ ਕਢਾਈ ਕਰਕੇ ਦੇ ਦਿਓ, ਤਾਂ ਵੀ ਕਰਕੇ ਦੇ ਦਿਆਂਗੇ ਜੀ, ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਕਢਾਈ ਪ੍ਰਧਾਨ ਜੀ ਹੈਵੀ ਤੇ ਹਲਕੀ ਕਾਫੀ ਤਰ੍ਹਾਂ ਦੀ ਹੁੰਦੀ ਆ, ਕੋਈ ਕਾਟਨ ਦੇ ਵਿੱਚ ਰੰਗ ਬਰੰਗੀ ਹੁੰਦੀ ਆ,
ਬਿਲਕੁਲ ਜੀ। ਹਾਂਜੀ, ਬਿਲਕੁਲ ਕਾਟਨ 'ਚ ਵੀ ਹੈਗੇ ਆ ਜੀ, ਇਹ ਪਿਓਰ 'ਚ ਨੇ, ਇਹ ਪਿਓਰ 'ਚ ਸੂਟ ਨੇ।
ਉਹ ਵੀ ਦਿਖਾਓ। ਅੱਛਾ
ਵਿਆਹ ਸ਼ਾਦੀਆਂ ਜਿਵੇਂ ਆਪਾਂ ਕਹਿ ਦਿੰਦੇ ਆ, ਪਾਰਟੀ ਵਗੈਰਾ ਦੇ ਪਾਉਣ ਵਾਲੇ ਆ।
ਹਾਂਜੀ,
ਠੀਕ ਆ, ਆਹ ਕਾਟਨ ਦੇ ਕਰ ਲਿਆ।
ਹਾਂਜੀ, ਆਹ ਚੱਲ ਪਏ ਜੀ ਕਾਟਨ ਦੇ।
ਠੀਕ ਆ, ਪੱਖੀਆਂ ਆ ਗਈਆਂ ਹੈ।
ਹਾਂਜੀ, ਪੱਖੀਆਂ ਵਾਲੇ।
ਇਹਦਾ ਐਂ ਲੱਗਦਾ ਪ੍ਰਧਾਨ ਜੀ ਕਿ ਸਪੈਸ਼ਲ ਡਿਜ਼ਾਈਨ ਬਣਾਇਆ ਲੱਗਦਾ ਕਿਸੇ ਨੇ।
ਹਾਂਜੀ, ਸਪੈਸ਼ਲ ਡੇ ਬਾਹਰ ਬਣ ਕੇ ਗਏ ਆ ਜੀ ਡਿਜ਼ਾਈਨ।
ਆਹੋ, ਇਹ ਮੈਂ ਤਾਂ ਦੇਖੀ ਨਹੀਂ ਅੱਜ ਤੱਕ ਪੱਖੀਆਂ ਬਣੀਆਂ, ਤਾਂ ਸੂਟਾਂ ਦੇ ਦੇਖਿਆ ਹੀ ਨਹੀਂ ਕਦੇ।
ਇਹ ਜੀ ਸੂਟ ਬਾਹਰ ਬਣ ਕੇ ਗਏ ਆ ਜੀ, ਇਹ ਕਿਸੇ ਨੇ ਸਪੈਸ਼ਲ ਆਰਡਰ ਤਿਆਰ ਕਰਾਇਆ ਸੀਗਾ।
ਸਪੈਸ਼ਲ ਆਰਡਰ ਵਾਲੀ ਆ ਸੂਟ ਇਹ। ਅੱਛਾ, ਆਹੋ ਆਰਡਰ ਵਾਲਾ ਹੀ ਲੱਗਦਾ ਕਿਉਂਕਿ ਇੱਦਾਂ ਦਾ ਸੂਟ ਤਾਂ ਦੇਖਿਆ ਨਹੀਂ।
ਕੋਈ ਬਾਹਰ ਇਸ ਤਰ੍ਹਾਂ ਹੈਗਾ, ਕੁਛ ਤੀਆਂ ਦਾ ਪ੍ਰੋਗਰਾਮ ਹੈਗਾ ਉਹਨਾਂ ਦਾ ਰੱਖਿਆ ਵਾ, ਤੇ ਉੱਥੇ ਤਿਆਰ ਕਰਕੇ
ਠੀਕ ਆ। ਅੱਛਾ, ਜਿੱਦਾਂ ਦਾ ਕੋਈ ਪ੍ਰੋਗਰਾਮ ਕੋਈ ਬਣਾ ਰਿਹਾ ਵਾ ਉਹਦੇ ਦੇ ਮੁਤਾਬਕ ਸੂਟ ਵੀ ਤਿਆਰ ਹੋ ਜਾਣਗੇ।
ਹਾਂਜੀ, ਉਹੋ ਜਿਹਾ ਤਿਆਰ ਹੋ ਗਿਆ ਜੀ ਇਹ।
ਠੀਕ ਆ, ਕਿਆ ਬਾਤ ਹੈ ਯਾਰ, ਬੜੀ ਇੱਕ ਨਵੀਂ ਚੀਜ਼ ਮਿਲੀ ਹੈ ਪ੍ਰਧਾਨ ਜੀ ਤੁਹਾਡੇ ਕੋਲ ਦੇਖਣ ਨੂੰ, ਕਿਉਂਕਿ ਚਲੋ ਆਪਾਂ ਦੁਕਾਨਾਂ ਤੇ ਸੂਟ ਤਾਂ ਖਰੀਦਦੇ ਰਹਿੰਦੇ, ਜਾਂਦੇ ਰਹਿੰਦੇ ਆ, ਇੰਨੀ ਤੁਹਾਡੇ ਕੋਲੇ ਜਿਹੜੀ ਫਿਨਿਸ਼ਿੰਗ ਆ ਇੰਨੀ ਵਧੀਆ ਤਿਆਰ ਕੀਤੀ ਹੋਈ ਕਦੇ ਹੋਰ ਦੇਖੇ ਨਹੀਂ, ਕਿਉਂਕਿ ਹਰੇਕ ਥਾਂ ਤੇ ਡਿਜ਼ਾਈਨ ਦੇਖਦੇ ਆ, ਇੱਕੋ ਡਿਜ਼ਾਈਨ ਆਪਾਂ ਦੇਖ ਸਕਦੇ ਆ।
ਬਿਲਕੁਲ ਜੀ।
ਤੁਹਾਡੇ ਕੋਲੇ ਬੜੀ ਵਧੀਆ ਗੱਲ ਲੱਗੀ, ਜਿਹੋ ਜਿਹਾ ਤੁਸੀਂ ਸਾਨੂੰ ਵਧੀਆ ਲੱਗਦਾ ਡਿਜ਼ਾਈਨ, ਕਿਉਂਕਿ ਲੇਡੀਜ਼ ਸੂਟਾਂ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਇਹ ਲੱਗਦਾ ਹੁੰਦਾ ਲੇਡੀਜ਼ ਨੂੰ ਕਿ ਯਾਰ ਆਹ ਸੂਟ ਦੀ ਕਢਾਈ ਮੇਰੇ ਵਧੀਆ ਨਹੀਂ ਲੱਗੀ, ਐਦਾਂ ਨਹੀਂ ਲੱਗੀ।
ਉਹੋ ਜਿਹਾ ਤਿਆਰ ਕਰ।
ਤੁਸੀਂ ਤਾਂ ਬੜੀ ਵਧੀਆ ਚੁਆਇਸ ਦੇਤੀ ਯਾਰ।
ਕੋਈ ਜਿੱਦਾਂ ਆਪਾਂ ਕਹਿ ਦਿੰਦੇ ਘੇਰੇ ਤੇ ਨਹੀਂ ਹੋਣੀ ਚਾਹੀਦੀ, ਗਲੇ ਦੀ ਹੋਣੀ ਚਾਹੀਦੀ ਆ, ਜਾਂ ਗਲੇ ਤੇ ਨਹੀਂ ਹੋਣੀ ਚਾਹੀਦੀ, ਘੇਰੇ ਤੇ ਹੋਣੀ ਚਾਹੀਦੀ ਆ।
ਹਾਂਜੀ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਤਿਆਰ ਕਰਾਓ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ,
ਜਿਹੋ ਜਿਹਾ ਗਲੇ ਤੇ ਕਰਾਉਣਾ, ਗਲੇ ਤੇ ਕਰਾ ਲਓ, ਘੇਰੇ ਤੇ ਕਰਾਉਣੀ, ਜਿਸ ਜਿਸ ਤਰ੍ਹਾਂ ਵੀ ਕਰਨਾ ਉਸ ਤਰ੍ਹਾਂ ਦਾ ਤਿਆਰ ਹੋ ਜਾਊਗਾ ਡਿਜ਼ਾਈਨ।
ਠੀਕ ਹੈ ਜੀ।
ਇਹ ਤੁਸੀਂ ਮਸ਼ੀਨ ਲਾਈ ਕਿੱਥੇ ਆ? ਇਹ ਤੁਹਾਡੇ ਕੋਲ ਜਗ੍ਹਾ ਤਾਂ ਇੱਥੇ ਥੋੜੀ ਲੱਗਦੀ ਹੈ,
ਲਾਈ ਹੈ ਜੀ ਆਪਣੀ ਫੈਕਟਰੀ 'ਚ ਲਾਈ ਵੀ ਹੈ ਜੀ।
ਫੈਕਟਰੀ ਲਾਈ ਵੀ ਇਹਦੀ। ਠੀਕ ਆ, ਕਿਆ ਬਾਤ ਹੈ, ਅਲੱਗ ਤੋਂ ਇਨਵੈਸਟਮੈਂਟ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਚਲੋ ਵਧੀਆ ਗੱਲ ਹੈ ਯਾਰ। ਇਹ ਆਪਣੇ ਕੋਲੇ ਅਸਲ ਦੇ ਵਿੱਚ ਆਪਣਾ ਨਾ ਸਾਨੂੰ ਤੁਹਾਡੇ ਬਾਰੇ ਪਤਾ ਹੀ ਨਹੀਂ ਸੀਗਾ, ਕਿਉਂਕਿ ਆਪਾਂ ਤਾਂ ਇੱਕ ਪਿੰਡ ਦੇ ਵਿੱਚ ਬੈਠੇ ਆ।
ਠੀਕ ਹੈ ਜੀ।
ਵੀ ਜੇ ਤੁਹਾਨੂੰ ਕਿਸੇ ਨੇ ਆ ਕੇ ਮਿਲਣਾ ਹੋਵੇ, ਆਰਡਰ ਦੇਣਾ ਹੋਵੇ, ਫੋਨ ਤੇ ਦੇਣਾ ਹੋਵੇ ਜਾਂ ਕਿਵੇਂ ਦੇਣਾ ਹੋਵੇ, ਤੁਸੀਂ ਡਿਲੀਵਰੀ ਵੀ ਕਰ ਦਿੰਦੇ ਹੋ, ਪਾਰਸਲ ਵੀ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਡਿਲੀਵਰੀ ਪਾਰਸਲ ਵੀ ਕਰੀਦਾ ਗਾ, ਡਿਲੀਵਰੀ ਵੀ ਕਰ ਦਈਦੀ ਹੈਗੀ।
ਕਿੰਨੇ ਕੁ ਸੂਟ ਭੇਜਦੇ ਹੁਣ ਤੱਕ ਬਾਹਰ ਫਿਰ
ਬਾਹਰ ਜੀ ਬਹੁਤ ਜਾਂਦੇ ਆ ਜੀ, ਕੋਈ ਗਿਣਤੀ 'ਚ ਨਹੀਂ ਹੈਗੇ ਜੀ, ਜਾਂਦੇ ਆ ਜਿਵੇਂ ਬਾਹਰ ਆਰਡਰ ਦੇ ਦਿੰਦੇ ਆ, ਕਿਉਂਕਿ ਸਾਡਾ ਬੁਟੀਕ ਦਾ ਸਿਲਾਈ ਦਾ ਕੰਮ ਕਰਕੇ ਤੇ ਉਧਰੋਂ ਦੇਖ ਕੇ ਉਹਨਾਂ ਨੇ ਡਿਜ਼ਾਈਨ ਸਾਨੂੰ ਸਿਲੈਕਟ ਕਰਕੇ ਦੇ ਦੇਣਾ, ਅਸੀਂ ਤਿਆਰ ਕਰਕੇ ਨਾਲ ਭੇਜ ਕੋਰੀਅਰ ਕਰਦੇ
ਜ਼ਿਆਦਾਤਰ ਆਰਡਰ? ਹਾਂਜੀ, ਇਧਰੋਂ ਕੋਰੀਅਰ ਕਰ ਦਿੰਦੇ ਹੋ ਇੰਗਲੈਂਡ, ਅਮਰੀਕਾ, ਕੈਨੇਡਾ, ਆਸਟ੍ਰੇਲੀਆ।
ਸਾਰੇ ਕੁਝ ਸਾਰੇ ਜਾਂਦੇ ਆ ਜੀ।
ਠੀਕ ਆ। ਇੱਧਰਲਾ ਕਸਟਮਰ ਲੈਣ ਆਉਂਦਾ ਤੇ ਬਾਹਰਲਾ ਆਉਂਦਾ, ਰੇਟ ਤਾਂ ਨਹੀਂ ਕੋਈ ਬੜਾ ਫਰਕ ਪੈਂਦਾ?
ਨਹੀਂ ਜੀ ਨਹੀਂ, ਇੱਕ ਰੇਟਾਂ ਦੀ ਵੀ ਤੁਹਾਨੂੰ ਦੱਸ ਦਿੰਨੇ ਆ ਜੀ।
ਹਾਂ ਹੂੰ ਹੂੰ
ਜਿਹੜਾ ਆਹ ਸੂਟ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮਾਰਕੀਟ ਦੇ ਵਿੱਚ 1800 ਰੁਪਏ ਦਾ ਗਾ।
ਅੱਛਾ,
ਜੇ ਅਠੂਰ ਦੀ ਮਾਰਕੀਟ 'ਚ ਜਾਣਾ ਹੋਵੇ 1800 ਰੁਪਏ ਦਾ ਸੂਟ ਆ ਤੇ ਅਸੀਂ 1400 ਦਾ ਦੇਣਾ।
ਹੂੰ ਠੀਕ ਆ। ਰੇਟ ਦਾ ਵੀ ਤੁਹਾਡਾ ਫਰਕ ਆ।
ਰੇਟ ਦਾ ਵੀ ਫਰਕ ਆ, ਫਿਨਿਸ਼ਿੰਗ ਦਾ ਵੀ ਫਰਕ ਆ, ਉਹਦੀ ਤੇ ਇਹਦੀ ਫਿਨਿਸ਼ਿੰਗ ਦਾ ਬਹੁਤ ਫਰਕ ਆ।
ਠੀਕ ਆ।
ਜਿਹੜਾ ਇਹਦੇ ਧਾਗਾ ਲੱਗਿਆ ਵਾ ਜੀ, ਇਹ ਧਾਗਾ ਅਸੀਂ ਸਪੈਸ਼ਲ ਮੋਰ ਕੰਪਨੀ ਦਾ ਧਾਗਾ, ਤੁਸੀਂ ਪਤਾ ਹੀ ਆ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੋਊ।
ਹਾਂਜੀ, ਹੂੰ ਹਾਂ, ਉਹ ਕੰਪਨੀ ਇੱਕ ਧਾਗੇ ਦੇ ਵਿੱਚ ਕਾਫੀ ਫੇਮਸ।
ਹਾਂ, ਅਸੀਂ ਮੋਰ ਦਾ ਧਾਗਾ ਵਰਤਦੇ ਹਾਂ ਜੀ।
ਠੀਕ ਆ। ਆਈ ਮਾੜਾ ਜਿਹਾ ਬੜਾ ਸੋਹਣਾ ਯਾਰ ਡਿਜ਼ਾਈਨ
ਬਿਲਕੁਲ ਜੀ,
ਹਨਾ।
ਇਹ ਚ ਹੈਗੇ 3-4 ਕਲਰ ਹੈਗੇ, ਸੂਟ ਸਾਰੇ ਹੀ ਵਧੀਆ ਹੋਣਗੇ, ਲੇਟੈਸਟ ਹੋਣਗੇ ਜੀ ਸਾਰੇ।
ਆਹ ਵੀ ਕਲਰ ਵੀ ਬੜੀ ਤਗੜਾ ਕੰਬੀਨੇਸ਼ਨ ਆ ਯਾਰ ਆਪਣੀ। ਕੀ ਬਾਤ ਹੈ ਜੀ, ਬਹੁਤ ਸੋਹਣਾ ਵਾ ਯਾਰ।
ਕੰਮ ਕੋਈ ਵੀ ਲੈ ਲਓ ਜੀ ਕਢਾਈ ਦਾ ਸਾਰਾ।
ਆਹ ਸੂਟ ਪ੍ਰਧਾਨ ਕਿੰਨੀ ਰੇਂਜ ਦੇ ਵਿੱਚ?
ਇਹ ਰੇਂਜ ਤਾਂ ਵੇਚਣ ਨੂੰ ਤਾਂ ਜੀ ਕੋਈ ਪਹਿਲਾਂ 4000 4500 ਇੱਥੇ ਇੱਥੇ ਤੱਕ ਵਿਕਿਆ, ਪਰ ਆਪਣਾ ਇਹ 3500 ਰੁਪਏ ਚ ਸੂਟ ਆ ਜੀ।
ਅੱਛਾ,
ਪਿਓਰ ਦਾ ਸੂਟ ਆ, ਫੋਰ ਸੈਟ ਦੁਪੱਟਾ ਇਹਦਾ, ਦੁਪੱਟੇ ਵੀ ਹੈਵੀ ਆ। ਲਓ
ਰੇਟ ਵੀ ਨਹੀਂ ਇੰਨਾ ਨਾ, ਠੀਕ ਆ, ਰੇਟ ਵੀ ਵਧੀਆ ਜਾਇਜ਼ ਆ।
ਪਿਓਰ ਤੇ
ਮੈਂ ਇੱਕ ਚੀਜ਼ ਆ, ਮੈਨੂੰ ਤਸੱਲੀ ਕਰੂੰਗਾ ਮੈਂ ਘਰੇ ਜਾ ਕੇ ਤੁਸੀਂ ਜਿੱਥੇ ਕੰਮ ਕਰਦੇ ਹੋ।
ਤੁਹਾਡੇ ਮਨ 'ਚ ਡਾਊਟ ਆ ਰਿਹਾ ਵੀ ਪਤਾ ਨਹੀਂ ਇਹ ਬਜ਼ਾਰੂ ਲਿਆ ਲਿਆ ਵੇਚਦੇ ਆ।
ਹਾਂ, ਮੈਨੂੰ ਡਾਊਟ ਆ ਰਿਹਾ, ਲੱਗ ਰਿਹਾ ਹੈ ਤੁਸੀਂ ਵਾਕਈ ਆਪ ਹੀ ਤਿਆਰ ਕਰਦੇ ਹੋ।
ਨਹੀਂ, ਆਪਾਂ ਤੁਹਾਨੂੰ ਨਾ ਜੀ ਜਿੱਥੇ ਮਸ਼ੀਨ ਲੱਗੀ ਵੀ ਆ ਉੱਥੇ ਲੈ ਕੇ ਚੱਲਦੇ ਆ ਤੁਹਾਨੂੰ।
ਹਾਂ, ਫਿਰ ਮੈਨੂੰ ਤਾਂ ਫੇਰ ਤਸੱਲੀ ਹੋਣੀ ਆ, ਮੈਂ ਤਾਂ ਦੇਖਣੀ ਆ ਕਢਾਈ ਹੁੰਦੀ।
ਹਾਂਜੀ ਬਿਲਕੁਲ ਜੀ, ਚੱਲਦੇ ਆ, ਆਪਾਂ ਤੁਹਾਨੂੰ ਮਸ਼ੀਨ ਦਿਖਾਉਂਦੇ ਆ ਜੀ।
ਚਲੋ ਵੀ ਚਲੋ ਚੱਲੀਏ, ਆਪਾਂ ਮਸ਼ੀਨ ਦੇਖਦੇ ਹਾਂ ਨਾ, ਕਢਾਈ ਫੇਰ ਪਤਾ ਲੱਗੂ, ਐਂ ਤਾਂ ਫਿਰ ਗੱਲ ਨਹੀਂ ਬਣਨੀ।
ਠੀਕ ਹੈ, ਚਲੋ ਜੀ,
ਅੱਛਾ, ਇਹ ਫੈਕਟਰੀ ਬਣਾਈ ਹੈ, ਬਹੁਤ ਵਧੀਆ ਯਾਰ।
ਆਓ ਜੀ। ਹਾਂਜੀ,
ਪ੍ਰੀਤ, ਮਸ਼ੀਨ ਤਾਂ ਯਾਰ ਕਾਫੀ ਵੱਡਾ ਹੀ ਆ ਸਿਸਟਮ ਹੈ। ਪ੍ਰਧਾਨ ਜੀ, ਅਸੀਂ ਤਾਂ ਸੋਚਦੇ ਛੋਟਾ ਜਿਹਾ ਕੋਈ ਪ੍ਰੋਜੈਕਟ ਲਾਇਆ ਹੋਣਾ ਘਰੇ, ਜਿਵੇਂ ਕਢਾਈ ਵਾਲੀਆਂ ਮਸ਼ੀਨ ਕੁੜੀਆਂ ਬੈਠੀਆਂ ਹੁੰਦੀਆਂ ਨੇ, ਇਹੋ ਜਿਹਾ ਹਿਸਾਬ ਦਾ ਹੋਊਗਾ।
ਨਹੀਂ, ਪ੍ਰੋਜੈਕਟ ਵੱਡਾ ਜੀ ਇਹ।
ਇਹਦਾ ਪੂਰਾ ਦਾ ਪੂਰਾ ਹਾਲ ਹੀ ਬੁੱਕ ਕੀਤਾ ਹੋਇਆ ਤੁਸੀਂ।
ਹਾਂਜੀ ਹਾਂਜੀ, 26 ਫੁੱਟ ਆ ਜੀ।
ਇਹ ਹਾਲ ਦੀ ਲੰਬਾਈ ਕਿੰਨੀ ਹੋਊਗੀ? 26 ਫੁੱਟ ਦੀ, 26 ਫੁੱਟ ਦੀ ਮਸ਼ੀਨ ਆ। ਕਾਫੀ ਮੋਟੀ ਦਿਲ ਖੋਲ ਕੇ ਇਨਵੈਸਟਮੈਂਟ ਕੀਤੀ ਆ।
ਬਿਲਕੁਲ ਜੀ।
ਬਾਕੀ ਤੁਹਾਡਾ ਡਿਜ਼ਾਈਨ ਆ, ਜਿਹੜੇ ਕੱਪੜੇ ਦੇਖੇ ਆ ਬਣੇ ਵੇ, ਇਸੇ ਕਰਕੇ ਵੱਡੀ ਜ਼ਿਆਦਾ ਕੁਆਲਿਟੀ ਆ ਉਹਨਾਂ ਦੀ ਕਢਾਈ ਦੀ, ਕਿਉਂਕਿ ਮਸ਼ੀਨ ਤੁਹਾਡੀ ਵਾਕਈ ਕਾਫੀ ਵੱਡੀ ਆ।
ਦੇਖੋ ਜੀ, ਦੇਖੋ ਤੁਸੀਂ ਫਿਨਿਸ਼ਿੰਗ ਦੇਖੋ, ਇਸ
ਕਢਾਈ ਵਾਕਈ ਬਹੁਤ ਸੋਹਣੀ ਹੋਈ ਵੀ ਆ। ਕਾਟਨ ਦਾ ਸੂਟ ਲੱਗਿਆ ਹੋਇਆ ਨਾ?
ਕਾਟਨ ਦੇ ਸੂਟ ਲੱਗੇ ਹੋਏ ਆ ਜੀ, ਕਾਟਨ ਦੇ ਸੂਟ ਦਾ ਸੈੱਟ ਲੱਗਿਆ ਹੋਇਆ।
ਪੂਰਾ ਹੀ, ਯਾਨੀ ਇਹ ਫੀਡ ਨਾਲ ਕੰਪਿਊਟਰ ਚੱਲਦਾ, ਸਕਰੀਨ ਚੱਲਦੀ ਆ ਰਹੀ ਹੈ ਨਾ।
ਹਾਂ ਹਾਂਜੀ ਹਾਂ।
ਠੀਕ ਆ। ਇਹ ਡਿਜ਼ਾਈਨ ਪ੍ਰਧਾਨ ਜੀ ਨੈਟ ਤੋਂ ਡਾਊਨਲੋਡ ਕਰਦੇ ਹੋ ਜਾਂ ਇਹਨਾਂ ਨੇ ਮਸ਼ੀਨ ਵਾਲਿਆਂ ਨੇ ਵੀ ਤੁਹਾਨੂੰ ਦਿੱਤੀਆਂ ਹੋਈਆਂ ਫਾਈਲਾਂ?
ਨਹੀਂ, ਇਹ ਤਿਆਰ ਕਰਾਉਣੇ ਜੀ, ਆਪ ਹੀ ਤਿਆਰ ਕਰਦੇ ਹੈਗਾ, ਮੁੰਡਾ ਤਿਆਰ ਕਰਦਾ ਆਪਣੇ ਕੋਲੇ, ਤੇ ਆਪ ਹੀ ਤਿਆਰ ਕਰ ਲਈਦੇ ਆ।
ਠੀਕ ਆ, ਠੀਕ ਆ। ਪਹਿਲਾਂ ਸਿਸਟਮ ਦੇ ਵਿੱਚ ਕੰਪਿਊਟਰ 'ਚ ਤੁਸੀਂ ਡਿਜ਼ਾਈਨ ਤਿਆਰ ਕਰਦੇ ਹੋ, ਉਹ ਤੋਂ ਬਾਅਦ ਇਹ ਕੱਪੜੇ ਤੇ ਆਉਂਦੇ ਆ।
ਹਾਂਜੀ ਬਿਲਕੁਲ।
ਠੀਕ ਆ,
ਪੈਨ ਡਰਾਈਵ ਦੇ ਵਿੱਚ ਫਿਰ ਉਹਦੇ ਵਿੱਚ ਲੱਗਦਾ ਗਾ
ਠੀਕ ਆ। ਆਹ ਸਕਰੀਨ ਚੱਲਦੀ ਹੈ ਇਹਦੀ।
ਸਕਰੀਨ ਦੇ ਵਿੱਚ।
ਠੀਕ, ਸਾਰਾ ਕੰਪਿਊਟਰ ਵਾਈਜ਼ ਹੀ ਹੈ ਨਾ ਇਹ?
ਹਾਂਜੀ ਹਾਂਜੀ, ਕੰਪਿਊਟਰ ਵਾਈਜ਼ ਜਿਹੋ ਜਿਹਾ ਡਿਜ਼ਾਈਨ ਇਹ 'ਚ ਲੋਡ ਕਰਤਾ ਉਹੋ ਜਿਹਾ ਤਿਆਰ ਹੋ ਜਾਣਾ।
ਉਹ ਇਹਦੇ ਵਿੱਚ ਡਿਜ਼ਾਈਨ ਦਿਖੂਗਾ, ਇਹ ਤੇ ਛਪ ਜਾਣਾ।
ਹਾਂ, ਇਹਦੇ ਛਪ ਜਾਣਾ।
ਠੀਕ ਆ।
ਹੁਣ ਚੱਲੀ ਜਾ ਰਿਹਾ ਹੈਗਾ ਡਿਜ਼ਾਈਨ।
ਇਹ ਅਸਲ ਦੇ ਵਿੱਚ ਚੰਗੇ ਕਾਰੀਗਰ ਦਾ ਕੰਮ ਹੀ ਆ, ਮੈਨੂੰ ਲੱਗਦਾ ਇੰਨੇ ਧਾਗੇ ਦਾ ਆਪਣਾ ਤਾਂ ਊਂ ਨਹੀਂ ਯਾਦ ਰਹਿਣਾ ਯਾਰ।
ਹਾਂਜੀ, ਫਿਰ ਕਾਰੀਗਰ ਫਿਰ ਵੀਰ ਜੀ ਕਾਰੀਗਰ ਤਾਂ ਵਧੀਆ ਕਾਰੀਗਰ ਨੇ।
ਕਾਰੀਗਰ ਬਾਈ ਜੀ ਹੈਗੇ ਆ, ਹਾਂ, ਤਾਂ ਹੀ ਉਹਨਾਂ ਦਾ ਕੰਮ ਕਿਉਂ ਕੀਤਾ ਹੋਇਆ ਦੇਖ ਰਿਹਾ ਵਾ।
ਹੂੰ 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 ਹੂੰ
ਕਾਰੀਗਰ ਵੀ ਪ੍ਰਧਾਨ ਜੀ ਕਿਤੋਂ ਸਪੈਸ਼ਲ ਲੱਭ ਕੇ ਲੈ ਕੇ ਆਉਂਦੇ ਆ ਇਹ ਤੁਸੀਂ।
ਹਾਂਜੀ, ਸਪੈਸ਼ਲ ਆਏ।
ਦੇਖ ਲੈ ਪ੍ਰੀਤ, ਕਢਾਈ ਹੁੰਦੀ ਫੇਰ ਕਹੇਂਗੇ ਸੂਟ ਪਾਏ ਤਾਂ ਬਹੁਤ ਵਾਰੀ ਆ, ਪਰ ਕਢਾਈ ਕਿਵੇਂ ਹੁੰਦੀ ਅੱਜ ਪਹਿਲੀ ਵਾਰ ਦੇਖਣ ਲੱਗੇ ਆ।
ਦੇਖੋ ਕਢਾਈ ਹੁੰਦੀ ਇਹਦੀ, ਕਿਸ ਤਰ੍ਹਾਂ ਦਾ ਤਿਆਰ ਹੁੰਦਾ ਸੂਟ, ਕਢਾਈ ਹੁੰਦੀ ਦੇਖੋ ਤੁਸੀਂ।
ਪੂਰਾ ਦਾ ਪੂਰਾ ਇੱਕ ਸਿਸਟਮ ਹੀ ਆ ਇਹ।
ਹਾਂ, 6 ਸੂਟ ਇੱਕ ਵਾਰੀ ਚ ਲੱਗਦੇ ਆ ਤੇ 6 ਦੇ 6 ਤਿਆਰ ਹੋ ਜਾਂਦੇ ਆ ਜੀ, ਇੱਕ ਸੈੱਟ ਲੱਗ ਜਾਂਦਾ 6 ਦਾ।
ਜਦੋਂ ਇੱਧਰਲੇ ਦੀ ਵਾਰੀ ਆ ਗਈ, ਐਵੇਂ ਚੱਲ ਪੈਣਾ ਆਪਣੇ ਆਪ ਹੀ।
ਹਾਂਜੀ,
ਬਾਕੀ ਦਿਲ ਨੂੰ ਤਸੱਲੀ ਹੋਈ ਹੈ ਯਾਰ। ਬਾਕੀ ਪ੍ਰਧਾਨ ਜੀ, ਤੁਸੀਂ ਗੱਲ ਸੱਚ ਹੀ ਆ, ਆਪ ਹੀ ਕਢਾਈ ਕਰਕੇ ਦਿੰਦੇ ਹੋ।
ਬਿਲਕੁਲ ਜੀ ਵੀਰੇ, ਇੱਥੋਂ ਹੀ ਤਿਆਰ ਹੋ ਕੇ ਜਾਂਦੇ ਆ ਸੂਟ ਤੇ ਇੱਥੋਂ ਤਿਆਰ ਹੋ ਕੇ ਸ਼ਾਪ ਤੇ ਜਾਂਦੇ ਆ। ਸ਼ਾਪ ਤੋਂ
ਤੁਸੀਂ ਦੁਕਾਨਾਂ ਦੀ ਸਪਲਾਈ ਵੀ ਕਰਦੇ ਹੋ?
ਨਹੀਂ, ਸਪਲਾਈ ਹਜੇ ਕੁਛ ਨਹੀਂ, ਹਜੇ ਤਾਂ ਨਵੀਂ ਕਰਕੇ ਨਾ ਹਜੇ ਹੌਲੀ ਹੌਲੀ, ਹਾਂ ਥੋੜਾ ਟਾਈਮ ਹੋਇਆ ਹੈਗਾ।
ਅਸਲ ਥੋੜਾ ਟਾਈਮ ਹੀ ਹੋਇਆ ਨਾ ਮਸ਼ੀਨ ਲਾਈ ਨੂੰ, ਅਸਲ 'ਚ ਇਸੇ ਕਰਕੇ ਪਤਾ ਵੀ ਹੈ ਨਹੀਂ ਲੋਕਾਂ ਨੂੰ, ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਇਹ ਕੰਮ ਕਰਕੇ ਦੇ ਰਹੇ ਹੋ, ਲੋਕਾਂ ਨੂੰ ਮਾੜਾ ਜਿਹਾ ਪਤਾ ਲੱਗੇ ਯਾਰ ਪ੍ਰਧਾਨ ਜੀ ਇੰਨਾ ਵਧੀਆ ਸੂਟਾਂ ਦੇ ਉੱਤੇ ਵਰਕ ਕਰਕੇ ਦੇ ਰਹੇ ਆ, ਤੁਹਾਡੇ ਕੋਲ ਤਾਂ ਮੈਨੂੰ ਲੱਗਦਾ ਰਾਸ਼ੀ ਬਹੁਤ ਹੋ ਜਾਣਾ ਵਾ।
ਹਾਂ ਹਾਂਜੀ
ਪਤਾ ਹੀ ਨਹੀਂ ਕਿਸੇ ਨੂੰ, ਸਾਨੂੰ ਤਾਂ ਆਪ ਅੱਜ ਦੱਸੇ ਤੇ ਪਤਾ ਲੱਗਿਆ।
ਬਿਲਕੁਲ ਜੀ, ਬਿਲਕੁਲ। ਨਹੀਂ ਇਹਦੀ ਚਲੋ ਹੌਲੀ ਹੌਲੀ ਹਾਂ ਐਡ ਹੋ ਜਾਂਦੀ ਹੈ ਜੀ।
ਹੌਲੀ ਹੌਲੀ ਅਸਲ 'ਚ ਐਡ ਹੋ ਜਾਂਦੀ ਆ, ਪਤਾ ਲੱਗ ਜਾਂਦਾ ਵਾ।
ਤੇ
ਕਿਉਂਕਿ ਮੈਂ ਜਿੱਥੇ ਜਾਣਾ ਹੁੰਦਾ ਵਾ, ਜਿੱਥੇ ਕੋਈ ਇਦਾਂ ਦੀ ਗੱਲਬਾਤ ਹੋਵੇ, ਮੈਂ ਵੀਡੀਓ ਜ਼ਰੂਰ ਸ਼ੂਟ ਕਰਦਾ ਵਾਂ। ਮੈਂ ਆਪਦੇ ਪੇਜ ਤੇ ਤੇ ਆਪਦੇ ਚੈਨਲ ਤੇ ਜ਼ਰੂਰ ਸ਼ੇਅਰ ਕਰੂੰਗਾ।
ਠੀਕ ਹੈ ਜੀ।
ਤੇ ਆਪਦਾ ਨੰਬਰ ਜ਼ਰੂਰ ਦੱਸੋ ਤੁਸੀਂ ਬੋਲ ਕੇ, ਜੇ ਕਿਸੇ ਵੀਰ ਨੇ ਤੁਹਾਨੂੰ ਸੰਪਰਕ ਕਰਨਾ ਹੋਵੇ, ਜੇ ਕਿਸੇ ਭੈਣ ਨੇ ਤੁਹਾਡੇ ਤੋਂ ਕਢਾਈ ਕਰਵਾਉਣੀ ਹੋਵੇ।
ਸਾਡਾ ਨੰਬਰ ਹੈਗਾ ਜੀ 99152 04309। ਦੂਜਾ ਨੰਬਰ ਹੈਗਾ ਜੀ 91691 04400।
ਇਹ ਨੰਬਰ ਆਪਾਂ ਵੀਡੀਓ ਥੱਲੇ ਵੀ ਪਾ ਦਿਆਂਗੇ, ਤੇ ਜੇ ਕਿਸੇ ਵੀਰ ਨੇ ਤੁਹਾਡੇ ਤੋਂ ਵਰਕ ਕਰਾਉਣਾ ਹੋਇਆ ਹੈ ਨਾ।
ਠੀਕ ਹੈ ਜੀ। ਹਾਂ, ਜਿਹੜੇ ਵਰਕ ਕਰਾਉਣਾ ਵੀ ਆ ਸਾਤੋਂ ਆ, ਕਈ ਵਾਰ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਵੀ ਕਈਆਂ ਕੋਲ ਕੱਪੜਾ, ਜੇ ਵੀ ਸਾਡੇ ਕੋਲ ਕੱਪੜਾ ਹੈਗਾ ਤੁਸੀਂ ਵਰਕ ਕਰਕੇ ਦੇ ਦਿਓ, ਉਹਨਾਂ ਨੂੰ ਵੀ ਅਸੀਂ ਵਰਕ ਕਰਕੇ ਦੇਵਾਂਗੇ। ਠੀਕ ਹੈ ਜੀ।
ਠੀਕ। ਇਹਦੇ ਚ ਮਸ਼ੀਨ ਦੇ ਵਿੱਚ ਇੱਕ ਸਿੰਗਲ ਸੂਟ ਵੀ ਲੱਗ ਜਾਂਦਾ ਵਾ?
ਇੱਕ ਸੂਟ ਵੀ ਲੱਗ ਜਾਂਦਾ ਜੀ, ਇੱਕ ਸੂਟ ਵੀ ਚਲਾ ਸਕਦੇ ਆ, ਦੋ ਵੀ ਚਲਾ ਸਕਦੇ ਆ, ਤਿੰਨ, ਜਿੰਨੇ ਆ 6 ਸੂਟ ਆ।
ਠੀਕ ਆ। ਅੱਜ ਕੱਲ ਵਿਆਹਾਂ ਦੇ ਵਿੱਚ ਪਤਾ ਕੀ ਰਿਵਾਜ ਚੱਲ ਪਿਆ, ਇੱਕ ਜਿੰਨੇ ਪਰਿਵਾਰਕ ਮੈਂਬਰ ਹੁੰਦੇ ਆ ਸਾਰੇ ਇੱਕੋ ਜਿਹੇ ਕਢਾਈ ਦੇ ਜਾਂ ਇੱਕੋ ਜਿਹੇ ਸੂਟ ਪਾਉਂਦੇ ਆ ਉਹ।
ਇੱਕ ਹਾਂਜੀ ਹਾਂਜੀ ਹਾਂਜੀ, ਇੱਕੋ ਜਿਹਾ ਸੂਟ ਆ ਜੀ, ਇੱਕੋ ਡਿਜ਼ਾਈਨ ਦੇ, ਇੱਕੋ ਸੂਟ, ਇੱਕ ਕਲਰ ਦੇ ਸੂਟ।
ਹਾਂ ਹਾਂ, ਇੱਕ ਕਲਰ ਦੇ ਸੂਟ, ਇਹ ਰਿਵਾਜ ਚੱਲ ਪਿਆ ਅੱਜ ਕੱਲ।
ਹਾਂ
ਉਹਨਾਂ ਨੂੰ ਇਹ ਕਢਾਈ ਦਾ ਤੁਹਾਨੂੰ ਬੜਾ ਬੈਨੀਫਿਟ ਹੋਊਗਾ, ਜੇ ਉਸ ਇਹੋ ਜਿਹੇ ਪਰਿਵਾਰ ਨੇ ਤੁਹਾਡੇ ਨਾਲ ਕਿਸੇ ਨਾਲ ਸੰਪਰਕ ਕਰਨਾ ਹੋਇਆ ਨਾ ਕਿ ਇੱਕੋ ਜਿਹੇ ਡਿਜ਼ਾਈਨ ਦੇ ਅਸੀਂ ਸੂਟ ਪਾਉਣੇ ਆ, ਤੁਹਾਨੂੰ ਇੱਕੋ ਜਿਹੇ ਡਿਜ਼ਾਈਨ ਦੇ 6 ਸੂਟ ਇੱਥੋਂ ਤਿਆਰ ਹੋ ਕੇ ਮਿਲ ਸਕਦੇ ਆ।
ਬਿਲਕੁਲ ਜੀ। ਵੈਸੇ ਤੁਹਾਨੂੰ ਅਸੀਂ ਦੱਸਣਾ ਵੀ ਚਾਹੁੰਦੇ ਆ ਵੀ ਜਿਵੇਂ ਮੂਹਰੇ ਰੱਖੜੀ ਆਉਂਦੀ ਆ, ਰੱਖੜੀ ਤੇ ਇਹਦਾ ਡਿਸਕਾਊਂਟ ਕਰਕੇ ਅਸੀਂ ਇਹ ਸੂਟ ਸੇਲ ਕਰਨੇ ਆ।
ਹਾਂਜੀ। ਅੱਛਾ।
ਹਾਂ, ਜਿਹੜੇ ਭੈਣ ਭਰਾ ਨੇ ਕਿਸੇ ਨੇ ਖਰੀਦਣੇ ਆ, ਅਸੀਂ ਇਹ ਸੂਟ ਉਹਨਾਂ ਨੂੰ ਡਿਸਕਾਊਂਟ 'ਚ ਦੇਵਾਂਗੇ ਜੀ।
ਹਾਂ, ਠੀਕ ਆ।
ਜਿਹਦਾ ਰੇਟ ਮੰਨ ਕੇ ਚੱਲੋ ਕਿਸੇ ਦਾ 1200 ਆ ਤਾਂ ਉਹ 1000 ਰੁਪਏ ਦਾ ਸੂਟ ਦਿੱਤਾ ਜਾਊਗਾ।
ਠੀਕ ਆ।
ਜਿਹਦਾ 1400 ਆ ਉਹ 1200 'ਚ ਦਿੱਤਾ ਜਾਊਗਾ। ਕਾਟਨ ਦੇ ਸੂਟ ਆ ਜਿੰਨੇ ਵੀ, ਜਿਹੜੀ ਕਾਟਨ ਦੇ ਸੂਟ ਆ ਨਾ, ਉਹਨਾਂ ਕਢਾਈ ਵਾਲੇ,
ਠੀਕ, ਕਢਾਈ ਵਾਲੇ। ਠੀਕ ਆ। ਮੇਨ ਆਪਣਾ ਪਰਪਸ ਕਢਾਈ ਦਾ ਹੀ ਆ।
ਕਢਾਈ ਦਾ ਜੀ, ਕਢਾਈ ਦਾ ਵੀ ਆ, ਸਿਲਾਈ ਦਾ ਵੀ ਆ ਜੀ, ਸਿਲਾਈ ਹਾਂ
ਠੀਕ ਆ। ਹਾਂ, ਸਿਲਾਈ ਤਾਂ ਤੁਹਾਡੀ ਪਤਾ ਹੀ ਆ, ਸਿਲਾਈ ਤਾਂ ਤੁਹਾਡੀ ਯਾਨੀ ਦੀ ਕੋਈ ਤੋੜ ਹੀ ਹੈ ਨਹੀਂਗਾ, ਸਿਲਾਈ ਇੰਨੀ ਵਧੀਆ ਤੁਹਾਡੀ, ਕਿਉਂਕਿ ਤੁਹਾਡਾ ਮੈਨੂੰ ਪਤਾ, ਮੈਂ ਦੇਖਿਆ ਤੁਸੀਂ ਬਾਹਰ ਬਹੁਤ ਕੋਰੀਅਰ ਕਰਦੇ ਹੋ ਸੂਟ ਬਣਾ ਕੇ, ਇਹਦਾ ਮੈਨੂੰ ਪਤਾ ਪਹਿਲਾਂ ਵੀ।
ਸਿਲਾਈ ਦਾ ਵੀ ਆ। ਹਾਂਜੀ
ਆਹ ਚੱਲ ਤੁਸੀਂ ਬਹੁਤ ਵਧੀਆ, ਦਿਲ ਨੂੰ ਸਕੂਨ ਮਿਲਿਆ ਤੁਹਾਡਾ ਕੰਮ ਦੇਖ ਕੇ, ਵਾਕਈ ਪਤਾ ਲੱਗਾ ਯਾਰ ਵਾਕਈ ਤੁਸੀਂ ਆਪ ਕੰਮ ਕਰਦੇ ਹੋ, ਇਹ ਆਪ ਹੀ ਕਢਾਈ ਕਰਕੇ ਦਿੰਦੇ ਹੋ।
ਹਾਂਜੀ ਹਾਂਜੀ, ਆਪ ਹੀ ਕਰਕੇ ਦੇਈਦੀ ਆ ਜੀ, ਬਾਹਰੋਂ ਨਹੀਂ ਲਿਆਈਦਾ ਕੱਪੜਾ ਵੀ, ਇਕੱਲਾ ਲੈ ਕੇ ਆਈਦਾ ਬਾਹਰੋਂ ਤੇ ਤਿਆਰ ਆਪ ਹੀ ਕਰਦੇ ਆ ਜੀ।
ਹਾਂ, ਤਿਆਰ ਆਪ ਕਰਦੇ ਹੋ,
ਹਾਂ ਹਾਂਜੀ।
ਬਹੁਤ ਵਧੀਆ ਯਾਰ।
ਰੂਹ ਖੁਸ਼ ਹੋ ਗਈ ਤੁਹਾਡੀ ਇਨਵੈਸਟਮੈਂਟ ਦੇਖ ਕੇ। ਵਾਕਈ ਆਪਣੇ ਏਰੀਏ ਦੇ ਵਿੱਚ ਇਹ ਚੀਜ਼ ਹੈ ਨਹੀਂ ਸੀਗੀ। ਤੁਸੀਂ ਬਹੁਤ ਸਹੀ ਫੈਸਲਾ ਲਿਆ ਇਹ ਮਸ਼ੀਨ ਲਾਉਣ ਦਾ, ਕਿਉਂਕਿ ਮੇਰੇ ਵਰਗਿਆਂ ਨੂੰ ਤਾਂ ਯਾਰ ਜੇ ਆਪਾਂ ਸੂਟ ਦਵਾਉਣੇ ਆ ਘਰਦਿਆਂ ਨੂੰ, ਇਹੀ ਵਿਪਤਾ ਪਈ ਰਹਿੰਦੀ ਹੈ ਯਾਰ, ਉਹੀ ਚੀਜ਼ ਮਿਲੀ ਜਾਂਦੀ ਹੈ, ਇੱਕੋ ਚੀਜ਼ ਮਿਲੀ ਜਾਂਦੀ ਆ। ਇਹ ਚੀਜ਼ ਬੜਾ ਸਕੂਨ ਮਿਲਿਆ, ਬੜਾ ਵਧੀਆ ਲੱਗਿਆ। ਤੁਸੀਂ ਜਿਹੋ ਜਿਹਾ ਸਾਨੂੰ ਡਿਜ਼ਾਈਨ ਚਾਹੀਦਾ, ਉਹੋ ਜਿਹਾ ਡਿਜ਼ਾਈਨ ਤਿਆਰ ਕਰ ਸਕਦੇ ਹੋ।
ਹਾਂਜੀ ਹਾਂਜੀ, ਬਿਲਕੁਲ।
ਉਹੋ ਜਿਹਾ ਤੁਸੀਂ ਡਿਜ਼ਾਈਨ ਤਿਆਰ ਕਰਕੇ ਦਿੰਦੇ ਹੋ। ਮੈਂ ਇਹ ਆਪਦੇ ਮਿੱਤਰ ਪਿਆਰਿਆਂ ਨੂੰ, ਦੋਸਤਾਂ ਨੂੰ, ਭੈਣਾਂ ਤੇ ਭਰਾਵਾਂ ਨੂੰ ਦੱਸ ਦਿੰਦਾ ਵਾਂ, ਇਦਾਂ ਦੇ ਤੁਸੀਂ ਜੇ ਸੂਟ ਤਿਆਰ ਕਰਵਾਉਣੇ ਆ ਆਪਦੀ ਮਰਜ਼ੀ ਦੇ ਨਾਲ, ਤੁਸੀਂ ਇੱਥੇ ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਜਗਰਾਉਂ ਤੋਂ ਲਗਭਗ ਇਹ 20-22 ਕਿਲੋਮੀਟਰ ਤੇ ਪਿੰਡ ਪੈਂਦਾ ਹਠੂਰ। ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਪ੍ਰਧਾਨ ਜੀ ਦੇ ਨਾਲ ਆ ਕੇ ਗੱਲ ਕਰ ਸਕਦੇ ਹੋ। ਜਿਹੋ ਜਿਹਾ ਤੁਹਾਨੂੰ ਲੱਗਦਾ ਵਾ ਸੂਟ ਸਾਨੂੰ ਇਹੋ ਜਿਹਾ ਚਾਹੀਦਾ ਵਾ, ਇਹੋ ਜਿਹਾ ਡਿਜ਼ਾਈਨ ਚਾਹੀਦਾ ਵਾ, ਜਾਂ ਇਹਨਾਂ ਦੀ ਦੁਕਾਨ ਦੇ ਉੱਤੇ ਜਾ ਕੇ ਤੁਸੀਂ ਸੂਟ ਤਿਆਰ ਹੈਗੇ ਨੇ ਜਿਹੜੇ ਬਣੇ ਹੋਏ ਆ, ਉਹਨਾਂ ਨੂੰ ਵੀ ਦੇਖੋ, ਵਿਜ਼ਿਟ ਕਰੋ ਤੇ ਆਪਦੇ ਮੁਤਾਬਕ ਜਿੱਦਾਂ ਦਾ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ ਉਦਾਂ ਦਾ ਤੁਸੀਂ ਖਰੀਦ ਸਕਦੇ ਹੋ। ਜਿਹੜੀ ਰੇਟ ਵਾਲੀ ਗੱਲ ਆ, ਮੈਂ ਤੁਹਾਨੂੰ ਤਸੱਲੀ ਦਿਵਾਉਣਾ ਵਾਂ, ਵਾਕਈ ਬਹੁਤ ਸਹੀ ਇਹ ਰੇਟ ਤੇ ਬਹੁਤ ਸਹੀ ਤੁਹਾਨੂੰ ਕੁਆਲਿਟੀ ਦੇਣਗੇ। ਇਸ ਚੀਜ਼ ਦੀ ਬਿਲਕੁਲ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਬਾਕੀ ਪ੍ਰਧਾਨ ਜੀ, ਮੈਂ ਪਹਿਲਾਂ ਵੀ ਦੱਸਿਆ ਵਾ, ਇੱਕ ਗੁਰਸਿੱਖ ਬੰਦੇ ਨੇ ਇਹ ਇਦਾਂ ਬਹੁਤ ਵਧੀਆ ਕੁਆਲਿਟੀ ਤੇ ਬਹੁਤ ਵਧੀਆ ਰੇਟ ਤੇ ਤੁਹਾਨੂੰ ਦੇਣਗੇ। ਜੇ ਕਿਸੇ ਨੇ ਵੀਰ ਨੇ ਸੰਪਰਕ ਕਰਨਾ ਇਹਨਾਂ ਦਾ, ਇਹਨਾਂ ਨੇ ਆਪਦਾ ਮੋਬਾਈਲ ਨੰਬਰ ਵੀ ਦੱਸਿਆ ਹੋਇਆ ਵਾ, ਮੈਂ ਸਕਰੀਨ ਦੇ ਥੱਲੇ ਵੀ ਚਲਾ ਦਿੰਦਾ ਵਾਂ, ਤੇ ਕੋਈ ਵੀ ਵੀਰ ਇਹਨਾਂ ਨਾਲ ਆ ਕੇ ਸੰਪਰਕ ਕਰਿਓ ਤੇ ਇਹਨਾਂ ਤੋਂ ਆਪਦਾ ਸੂਟ ਦਾ ਡਿਜ਼ਾਈਨ ਤਿਆਰ ਕਰੋ। ਧੰਨਵਾਦ ਦੋਸਤੋ।